ਹਿੰਦੂ ਧਰਮ 'ਚ ਪਿੱਤਰ ਪੱਖ ਦਾ ਖਾਸ ਮਹੱਤਵ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਪੂਰਵਜਾਂ ਦੀ ਆਤਮਾ ਦੀ ਸ਼ਾਂਤੀ ਤੇ ਮੋਕਸ਼ ਲਈ ਤਰਪਣ, ਪਿੰਡਦਾਨ ਤੇ ਸ਼ਰਾਧ ਵਰਗੇ ਕਰਮ ਕੀਤੇ ਜਾਂਦੇ ਨੇ। ਮੰਨਿਆ ਜਾਂਦਾ ਹੈ ਕਿ ਇਹਨਾਂ ਕਰਮਾਂ ਨਾਲ ਪਿੱਤਰ ਆਪਣੇ ਵੰਸ਼ਜ ਦੇ ਸੁੱਖ, ਸਮਰਿੱਧੀ ਤੇ ਧਨ ਦਾ ਆਸ਼ੀਰਵਾਦ ਦਿੰਦੇ ਨੇ। ਜੋਤਿਸ਼ਾਂ ਮੁਤਾਬਿਕ ਹਰ ਸਾਲ ਭਾਦਰਪਦ ਮਹੀਨੇ ਦੇ ਸ਼ੁਕਲ ਪੱਖ ਦੀ ਪੂਰਨਮਾਸ਼ੀ ਤਰੀਕ ਤੋਂ ਪਿੱਤਰ ਪੱਖ ਸ਼ੁਰੂ ਹੁੰਦਾ ਹੈ। ਧਾਰਮਿਕ ਮਾਨਤਾਵਾਂ ਮੁਤਾਬਿਕ ਪਿੱਤਰ ਪੱਖ ਦੇ ਸਮੇਂ ਪੂਰਵਜ ਧਰਤੀ ਤੇ ਨਿਵਾਸ ਕਰਦੇ ਨੇ। ਸੰਤੁਸ਼ਟ ਜਾਂ ਅਸੰਤੁਸ਼ਟ ਸਾਰੇ ਪੂਰਵਜਾਂ ਲਈ ਤਰਪਣ ਸ਼ਰਾਧ ਕੀਤੇ ਜਾਂਦੇ ਨੇ। ਜੋ ਲੋਕ ਪਿੱਤਰ ਦੋਸ਼ ਤੋਂ ਪੀੜਿਤ ਨੇ, ਉਹ ਵੀ ਪਿੱਤਰ ਪੱਖ ਦੇ ਦੌਰਾਨ ਇਸ ਤੋਂ ਛੁਟਕਾਰਾ ਪਾਉਣ ਲਈ ਉਪਾਅ ਕਰ ਸਕਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਪਿੱਤਰ ਪੱਖ ਦੇ ਦੌਰਾਨ ਪੂਰਵਜ ਧਰਤੀ ਤੇ ਆਉਂਦੇ ਨੇ ਤੇ ਆਪਣੇ ਪਰਿਵਾਰ ਨੂੰ ਅਸੀਸ ਦਿੰਦੇ ਨੇ। ਇਹ ਪੂਰਵਜਾਂ ਨੂੰ ਯਾਦ ਕਰਨ, ਉਹਨਾਂ ਦੀ ਪੂਜਾ ਕਰਨ ਤੇ ਉਹਨਾਂ ਨੂੰ ਭੇਟ ਚੜ੍ਹਾਉਣ ਦਾ ਸਮਾਂ ਹੈ। ਇਸ ਸਮੇਂ ਸ਼ੁਭ ਕੰਮ ਰੁਕ ਜਾਂਦੇ ਨੇ। ਬ੍ਰਹਮਾ ਪੁਰਾਣ 'ਚ ਦੱਸਿਆ ਗਿਆ ਹੈ ਕਿ ਜੋ ਕੋਈ ਵੀ ਇਸ ਸਮੇਂ 'ਚ ਪੂਰਵਜਾਂ ਦੀਆਂ ਆਤਮਾਵਾਂ ਦੀ ਸ਼ਾਂਤੀ ਲਈ ਪਿੰਡਦਾਨ ਤੇ ਸ਼ਰਾਧ ਕਰਦੇ ਨੇ, ਉਸ ਦੇ ਪਰਿਵਾਰ ਤੋਂ ਪਿੱਤਰ ਦੋਸ਼ ਦਾ ਪਰਛਾਵਾਂ ਦੂਰ ਰਹਿੰਦਾ ਹੈ ਤੇ ਉਸ ਨੂੰ ਪੂਰਵਜਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਇਸ ਵਾਰ ਇਸ ਦੌਰਾਨ ਸਾਲ ਦਾ ਦੂਜਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਇਹ ਇਸ ਲਈ ਵੀ ਖਾਸ ਹੈ ਕਿਉਂਕਿ ਸਾਲ ਦਾ ਦੂਜਾ ਸੂਰਜ ਗ੍ਰਹਿਣ ਪਿੱਤਰ ਪੱਖ 'ਚ ਹੁੰਦਾ ਹੈ। ਦੱਸ ਦਈਏ, ਇਸ ਸਾਲ ਪਿੱਤਰ ਪੱਖ 17 ਸਤੰਬਰ ਨੂੰ ਭਾਦਰਪਦ ਪੂਰਨਿਮਾ ਤਿਥੀ ਤੋਂ ਸ਼ੁਰੂ ਹੋ ਰਿਹਾ ਹੈ। ਉਸ ਦਿਨ ਸ਼ਰਾਧ ਦੀ ਪੂਰਨਮਾਸ਼ੀ ਦਾ ਦਿਨ ਹੋਵੇਗਾ। ਇਸ ਦੀ ਸਮਾਪਤੀ 2 ਅਕਤੂਬਰ ਨੂੰ ਸਰਵ ਪਿੱਤਰ ਅਮਾਵਸਿਆ ਯਾਨੀ ਕਿ ਅਸ਼ਵਿਨ ਅਮਾਵਸਿਆ ਦੇ ਦਿਨ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਭਾਦਰਪਦ ਪੂਰਨਿਮਾ ਤੋਂ ਅਸ਼ਵਿਨ ਅਮਾਵਸਿਆ ਤੱਕ ਪਿੱਤਰ ਪੱਖ ਦੀਆਂ 16 ਤਰੀਕਾਂ ਨੇ। ਜਿਸ ਤਰੀਕ ਨੂੰ ਵਿਅਕਤੀ ਦੀ ਮੌਤ ਹੁੰਦੀ ਹੈ, ਉਸ ਦਾ ਤਰਪਣ ਸ਼ਰਾਧ ਪਿੱਤਰ ਪੱਖ ਦੀ ਉਸੇ ਤਰੀਕ ਨੂੰ ਕੀਤੇ ਜਾਂਦੇ ਨੇ। ਉਦਾਹਰਨ ਲਈ, ਜੇਕਰ ਕਿਸੇ ਵਿਅਕਤੀ ਦੀ ਮੌਤ ਸਾਵਣ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਚਤੁਰਥੀ ਤਿਥੀ ਨੂੰ ਹੁੰਦੀ ਹੈ, ਤਾਂ ਉਸ ਵਿਅਕਤੀ ਲਈ ਤਰਪਣ ਸ਼ਰਾਧ ਪਿੱਤਰ ਪੱਖ 'ਚ ਚਤੁਰਥੀ ਨੂੰ ਕੀਤੇ ਜਾਣਗੇ। ਜੇਕਰ ਕਿਸੇ ਵਿਅਕਤੀ ਦੀ ਮੌਤ ਦੀ ਤਰੀਕ ਦਾ ਪਤਾ ਨਹੀਂ ਹੈ, ਤਾਂ ਉਸ ਵਿਅਕਤੀ ਲਈ ਵੀ ਪਿੱਤਰ ਪੱਖ 'ਚ ਪ੍ਰਬੰਧ ਕੀਤੇ ਗਏ ਨੇ। ਜੇਕਰ ਮਨੁੱਖ ਹੈ ਤਾਂ ਉਸ ਦਾ ਸ਼ਰਾਧ, ਤਰਪਣ, ਪਿੰਡਦਾਨ ਪਿੱਤਰ ਅਮਾਵਸਿਆ ਵਾਲੇ ਦਿਨ ਕਰਨੇ ਚਾਹੀਦੇ ਨੇ। ਜੇਕਰ ਉਹ ਔਰਤ ਹੈ ਤਾਂ ਉਸ ਦਾ ਸ਼ਰਾਧ, ਤਰਪਣ 9ਵੀਂ ਤਰੀਕ ਨੂੰ ਕੀਤੇ ਜਾਣੇ ਚਾਹੀਦੇ ਨੇ। ਪਿੱਤਰ ਪੱਖ ਦੇ ਦੌਰਾਨ ਪੂਰਵਜਾਂ ਲਈ ਹਰ ਤਰ੍ਹਾਂ ਦੇ ਸੰਸਕਾਰ ਕਰਨ ਨਾਲ ਵਿਅਕਤੀ ਨੂੰ ਪਿੱਤਰ ਦੋਸ਼ ਤੋਂ ਮੁਕਤੀ ਮਿਲਦੀ ਹੈ ਤੇ ਪੁਰਖਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਇਸ ਨਾਲ ਜੀਵਨ ਦੀਆਂ ਸਮੱਸਿਆਵਾਂ ਖਤਮ ਹੁੰਦੀਆਂ ਨੇ ਤੇ ਸੁੱਖ ਤੇ ਖੁਸ਼ਹਾਲੀ 'ਚ ਵਾਧਾ ਹੁੰਦਾ ਹੈ। ਸੋ ਇਹ ਜਾਣਕਾਰੀ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੋਂ ਲਈ ਗਈ ਹੈ। ਕੋਈ ਵੀ ਉਪਾਅ ਅਪਣਾਉਣ ਤੋਂ ਪਹਿਲਾਂ ਤੁਹਾਨੂੰ ਜੋਤਿਸ਼ ਤੇ ਆਚਾਰਿਆ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਸੋ ਹੋਰ ਵਧੇਰੇ ਅਪਡੇਟ ਖਬਰਾਂ ਲਈ ਤੁਸੀਂ ਜੁੜੇ ਰਹੋ charcha tv ਨਾਲ।